ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਗੁਲਾਮੀ ਵਾਲਾ, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ ਪੰਜਾਬੀ ਲੇਖਕ, ਤੇ ਅੱਜ ਬੈਠੇ ਹਾਂ ਪਿੰਡ ਧੰਦਲਾਂ ਦੇ ਵਿੱਚ, ਜਿੱਥੇ ਮੇਰੇ ਦੋਸਤ, ਮੇਰੇ ਮਿੱਤਰ ਜਿਹੜੇ ਨਿਊਯਾਰਕ ਅਮਰੀਕਾ ਤੋਂ ਆਏ ਨੇ, ਉੱਥੇ ਇਹ ਹੋਸਟ ਨੇ, ਐਂਕਰ ਨੇ ਪ੍ਰਵਾਜ਼ ਰੇਡੀਓ ਦੇ। ਤੇ ਅੱਜ ਇਹਨਾਂ ਦਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਲਾਲ ਸਿੰਘ ਚੀਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਵਾਗਤ ਹੈ ਜੀ ਤੁਹਾਡਾ। ਤੇ ਅਸੀਂ ਅੱਜ ਗੱਲ ਕਰਾਂਗੇ ਪੰਜਾਬੀ ਮਾਂ ਬੋਲੀ ਤੇ।
ਜੀ।
ਤੇ ਪੰਜਾਬੀ ਮਾਂ ਬੋਲੀ ਬਾਰੇ ਤੁਸੀਂ ਪਹਿਲਾਂ ਕੀ ਕਹਿਣਾ ਚਾਹੋਗੇ?
ਬੂਟਾ ਜੀ ਤੇ ਸਾਡੇ ਜਿਹੜੇ ਵੀਰ ਜਿਹਨਾਂ ਨੇ ਵੀਡੀਓ ਦੇਖਣੀ ਆ, ਦੋਸਤੋ, ਕੋਈ ਵੀ ਕੌਮ ਜਦੋਂ ਆਪਣੀ ਭਾਸ਼ਾ ਆ ਜਿਹੜੀ ਉਹ ਭੁੱਲ ਜਾਂਦੀ ਆ, ਉਹ ਕੌਮ ਹੌਲੀ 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 ਖਤਮ ਹੋ ਜਾਂਦੀ ਆ। ਤੇ ਬੂਟਾ ਜੀ, ਜਿੱਥੇ ਤੱਕ ਮੈਨੂੰ ਲੱਗ ਰਿਹਾ ਕਿ ਆਪਾਂ ਜਿਹੜੇ ਲੋਕ ਆ ਪੰਜਾਬੀ ਦੇ ਬੁਲਾਰੇ, ਚਾਹੇ ਉਹ ਹਿੰਦੂ ਧਰਮ ਦੇ ਨਾਲ ਜੁੜੇ ਹੋਏ ਆ, ਚਾਹੇ ਉਹ ਮੁਸਲਮਾਨ ਧਰਮ ਦੇ ਨਾਲ ਜੁੜੇ ਹੋਏ ਆ, ਚਾਹੇ ਉਹ ਸਿੱਖ ਧਰਮ ਦੇ, ਚਾਹੇ ਜਿਹੜੇ ਵੀ ਧਰਮ ਦੇ ਨਾਲ ਜੁੜੇ ਹੋਏ ਆ, ਮੇਰੇ ਮਤਲਬ ਜਿਹੜੇ ਪੰਜਾਬੀ ਬੋਲਦੇ ਲੋਕ ਆ, ਉਹਨਾਂ ਦੇ ਵਾਸਤੇ ਬੂਟਾ ਜੀ ਮੈਂ ਇਹ ਕਹਿ ਰਿਹਾ ਕਿ ਆਪਾਂ ਨੂੰ ਪੰਜਾਬੀ ਭਾਸ਼ਾ ਭੁੱਲ ਚੁੱਕੀ ਆ।
ਬਿਲਕੁਲ, ਬਿਲਕੁਲ ਭੁੱਲ ਚੁੱਕੀ।
ਬਹੁਤੇ ਸਾਡੇ ਜਿਹੜੇ ਵੀਰ ਆ ਉਹ ਕਹਿੰਦੇ ਨਹੀਂ, ਇਹ ਐਵੇਂ ਮਾਰੀ ਜਾਂਦਾ, ਪੰਜਾਬੀ ਭਾਸ਼ਾ ਭੁੱਲ ਗਈ ਆ, ਸਾਨੂੰ ਤਾਂ ਸਭ ਕੁਝ ਆਉਂਦਾ। ਪਰ ਬੂਟਾ ਜੀ, ਜਦੋਂ ਆਪਾਂ ਧਿਆਨ ਦੇ ਨਾਲ ਉਹਨਾਂ ਨੂੰ ਸਵਾਲ ਪੁੱਛੀਦਾ ਨਾ, ਹੁਣ ਮੈਂ ਬਹੁਤ ਸੱਜਣਾਂ ਨੂੰ ਜਿਹੜਾ ਪਹਿਲਾ ਹੀ ਸ਼ਬਦ ਆ ਜਿਹੜੇ ਧਾਰਮਿਕ ਲੋਕ ਆ, ਹਰੇਕ ਬੰਦਾ ਕਿਸੇ ਨਾ ਕਿਸੇ ਧਰਮ ਦੇ ਨਾਲ ਜੁੜਿਆ ਹੋਇਆ।
ਬਿਲਕੁਲ।
ਜਦੋਂ ਬੂਟਾ ਜੀ ਆਪਾਂ ਪੁੱਛੀਦਾ ਨਾ ਭਈ ਧਰਮ ਤਾਂ ਮੈਂ ਸਮਝਦਾ, ਭਈ ਸੱਜਣੋ ਤੁਸੀਂ ਮੈਨੂੰ ਧਰਮ ਦੇ ਅਰਥ ਤਾਂ ਦੱਸੋ। ਜਦੋਂ ਉਹਨਾਂ ਨੂੰ ਪੁੱਛੀਦਾ ਇਹ ਸਵਾਲ ਤੇ ਉਹ ਬਾਤ ਪਾਉਣ ਲੱਗ ਜਾਂਦੇ ਆ, ਉਹ ਹਾਈ ਧਰਮ ਧੁਰਮ ਜਿਹੇ ਜਿਹੜੇ ਲੋਕ ਮੰਨਦੇ ਆ, ਪੂਜਦੇ, ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ। ਅਸਲੀ ਗੱਲ ਆ ਜਿਹੜੀ ਧਰਮ ਦੇ ਅਰਥਾਂ ਦਾ ਉਹਨਾਂ ਨੂੰ ਨਹੀਂ ਪਤਾ। ਹੁਣ ਆਪਾਂ ਦੇਖਣਾ ਵੀ ਧਰਮ ਦੇ ਅਸਲ ਦੇ ਵਿੱਚ ਅਰਥ ਹੁੰਦੇ ਕੀ ਆ। ਬੂਟਾ ਜੀ, ਗੱਲ ਇਸ ਤਰ੍ਹਾਂ ਆ ਕਿ ਜਿੰਨੇ ਲੋਕ ਭਾਰਤ ਨੂੰ ਆ ਕੇ ਹਮਲੇ ਕੀਤੇ ਆ, ਚਾਹੇ ਉਹ ਇਰਾਨ ਤੋਂ ਆਏ ਸੀ, ਚਾਹੇ ਉਹ ਮਨਚੂਰੀਆ ਤੋਂ, ਚਾਹੇ ਚੀਨ ਤੋਂ, ਚਾਹੇ ਉਹ ਗ੍ਰੀਸ ਤੋਂ, ਜਿੰਨੇ ਵੀ ਇਨਵੇਡਰ ਇੰਗਲੈਂਡ, ਫਰਾਂਸ, ਜਰਮਨੀ ਵਗੈਰਾ ਸਾਰੇ ਮੁਲਕਾਂ ਨੇ ਆ ਕੇ ਭਾਰਤ ਨੂੰ ਲੁੱਟਿਆ। ਸੋ ਉਹਦੇ 'ਚ ਹੋਇਆ ਕੀ ਆ ਕਿ ਇਹ ਵੱਖਰੇ ਵੱਖਰੇ ਜਿਹੜੀਆਂ ਕੌਮਾਂ ਭਾਰਤ ਨੂੰ ਲੁੱਟਣ ਆਈਆਂ, ਉਹਨਾਂ ਨੇ ਆਪਣੀ ਬੋਲੀ ਆ ਜਿਹੜੀ ਉਹ ਇੱਥੇ ਲਾਗੂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ।
ਬਿਲਕੁਲ ਬਿਲਕੁਲ।
ਤੇ ਹੁਣ ਬੂਟਾ ਜੀ ਇਸ ਤਰ੍ਹਾਂ ਹੈ ਕਿ ਜਿੱਥੇ ਤੱਕ ਮੈਨੂੰ ਪਤਾ ਹੈ ਕਿ 12ਵੀਂ ਸਦੀ ਦੇ ਵਿੱਚ ਇੱਕ ਗੈਂਗੀਸ ਖਾਨ ਵੀ ਉਹਨੂੰ ਕਹਿੰਦੇ, ਗੈਂਗਸ ਖਾਨ ਵੀ ਕਹਿੰਦੇ ਆ, ਚੰਗੇਜ਼ ਖਾਨ ਵੀ ਕਹਿ ਦਿੰਦੇ ਆ।
ਅੱਛਾ।
ਉਹ ਜਿਹੜਾ ਬੰਦਾ ਸੀਗਾ ਉਹ ਮੰਗੋਲੀਆ ਤੋਂ ਆਇਆ ਸੀ। ਮੰਗੋਲੀਆ ਤੋਂ ਆ ਕੇ ਉਹਨੇ ਉਸ ਸਮੇਂ ਦੀ ਜਿੱਡੀ ਕੁ ਦੁਨੀਆ ਸੀ, ਜਿਹਦੇ ਵਿੱਚ ਨਾ ਲੋਕਾਂ ਨੂੰ ਆਸਟ੍ਰੇਲੀਆ ਬਾਰੇ ਪਤਾ ਸੀ, ਨਾ ਲੋਕਾਂ ਨੂੰ ਅਮਰੀਕਾ ਬਾਰੇ ਪਤਾ ਸੀ, ਨਾ ਕੈਨੇਡਾ ਬਾਰੇ ਪਤਾ ਸੀਗਾ, ਯੂਰਪ ਤੇ ਅਫਰੀਕਾ ਜਿਹਨੂੰ ਉਸ ਜ਼ਮਾਨੇ ਦੇ ਵਿੱਚ ਕਹਿੰਦੇ ਸੀ ਹਬਸ ਦੇਸ਼।
ਅੱਛਾ।
ਏਡੀ ਕੁ ਦੁਨੀਆ ਸੀ ਉਸ ਵੇਲੇ ਜਿਹਤੋਂ ਲੋਕ ਜਾਣੂ ਸੀਗੇ। ਸੋ ਹੋਇਆ ਕੀ ਆ ਕਿ ਇਹ ਜਿੰਨੇ ਵੀ ਹਮਲਾਵਰ ਆਏ ਆ, ਆ ਕੇ ਭਾਰਤ ਦੇ ਉੱਤੇ ਹਮਲੇ ਕੀਤੇ, ਲੁੱਟਿਆ, ਮਾਰਿਆ, ਉਹ ਆਪਣੀਆਂ ਭਾਸ਼ਾ ਆ ਕੇ ਸਾਡੀ ਜਿਹੜੀ ਭਾਰਤ ਦੀ ਪਹਿਲੀ ਭਾਸ਼ਾ ਸੀਗੀ ਉਹ ਸੀ ਸੰਸਕ੍ਰਿਤ।
ਜਦੋਂ ਮੰਗੋਲੀਅਨ ਆਏ, ਉਹਨਾਂ ਨੇ ਬੂਟਾ ਜੀ ਆ ਕੇ ਭਾਰਤ ਦੇ ਵਿੱਚ ਸਾਡੀ ਭਾਸ਼ਾ ਸੰਸਕ੍ਰਿਤ ਕੱਢ ਕੇ ਆਪ ਦੀ ਭਾਸ਼ਾ ਜਿਹੜੀ ਉਹਨਾਂ ਦੀ ਮੰਗੋਲੀਅਨ ਭਾਸ਼ਾ ਸੀ, ਉਹ ਲਾਗੂ ਕਰ ਦਿੱਤੀ।
ਅੱਛਾ ਜੀ। ਆਪਦੀ ਭਾਸ਼ਾ, ਅੱਛਾ ਜੀ।
ਆਫੀਸ਼ੀਅਲ ਭਾਸ਼ਾ ਬੂਟਾ ਸਿੰਘ ਇਸ ਤਰ੍ਹਾਂ ਕਿ ਹਰੇਕ ਸਮਾਜ ਦੇ ਵਿੱਚ ਦੋ ਦੋ ਭਾਸ਼ਾ ਹੁੰਦੀਆਂ। ਇੱਕ ਭਾਸ਼ਾ ਜਿਹੜੀ ਆਪਾਂ ਲਿਖਣ ਲਈ ਵਰਤਦੇ ਹਾਂ, ਦੂਸਰੀ ਭਾਸ਼ਾ ਜਿਹੜੀ ਆਪਾਂ ਘਰ ਬੋਲਦੇ ਹਾਂ।
ਬਿਲਕੁਲ।
ਤੇ ਜਿਹੜੀ ਉਹ ਲਿਖਣ ਦੇ ਵਿੱਚ ਆਉਂਦੀ ਆ ਭਾਸ਼ਾ, ਉਹਨੂੰ ਐਕੈਡੈਮਿਕ ਕਹਿੰਦੇ ਆ, ਜਿਹੜੀ ਆਪਾਂ ਸਕੂਲਾਂ ਦੇ ਵਿੱਚੋਂ ਜਾ ਕੇ ਸਿੱਖਦੇ ਹਾਂ। ਤੇ ਦੂਸਰੀ ਆ ਜਿਹੜੀ ਉਹਨੂੰ ਅੰਗਰੇਜ਼ੀ ਦੇ ਵਿੱਚ ਸਲੈਂਗ ਕਹਿ ਦਿੰਦੇ ਆ ਤੇ ਪੰਜਾਬੀ ਦੇ ਵਿੱਚ ਉਹਨੂੰ ਕਹਿੰਦੇ ਆ ਠੇਠ ਭਾਸ਼ਾ।
ਬਿਲਕੁਲ।
ਤੇ ਹੁਣ ਕੀ ਆ, ਜਿਹੜਾ ਧਰਮ ਸ਼ਬਦ ਆ, ਇਹ ਜਦੋਂ ਇਹ ਸਾਰੇ ਬਾਹਰੋਂ ਲੋਕ ਆਏ ਆ ਤੇ ਖਾਸ ਕਰਕੇ ਜਦੋਂ ਅੰਗਰੇਜ਼ ਆਇਆ, ਉਸ ਤੋਂ ਪਹਿਲਾਂ ਜਿਹੜੇ ਵੀ ਮੁਲਕ ਦੇ ਲੋਕਾਂ ਦਾ ਜਿਹੜਾ ਵੀ ਧਰਮ ਹੁੰਦਾ ਸੀ, ਉਹੀ ਉਹਨਾਂ ਦਾ ਸੰਵਿਧਾਨ ਹੁੰਦਾ ਸੀ। ਉਹੀ ਉਹਨਾਂ ਦਾ ਸੰਵਿਧਾਨ ਹੁੰਦਾ ਸੀ।
ਸੰਵਿਧਾਨ ਹੁੰਦਾ।
ਤੇ ਹੁਣ ਜਿਹੜਾ ਆ ਖਾਸ ਕਰਕੇ ਆਪਣੇ ਜਿਹੜੇ ਭਾਰਤ ਦੇ ਲੋਕ ਆ, ਉਹ ਕਹਿੰਦੇ ਆ ਮੈਂ ਧਰਮ ਧੁਰਮ ਨੂੰ ਨਹੀਂ ਮੰਨਦਾ, ਮੇਰਾ ਤਾਂ ਆਹ ਸੰਵਿਧਾਨ ਆ, ਡਾਕਟਰ ਅੰਬੇਦਕਰ ਜੀ ਨੇ ਲਿਖਿਆ, ਮੈਂ ਤਾਂ ਇਹਨੂੰ ਮੰਨਦਾ। ਪਰ ਇਹ ਜਿਹੜੇ ਮਾਡਰਨ ਸੰਵਿਧਾਨ ਬਣਾਏ ਹੋਏ ਆ, ਜਿਹਨੂੰ ਆਪਾਂ ਕਨਸਟੀਟਿਊਸ਼ਨ ਕਹਿ ਦਿੰਦੇ ਆ, ਇਸ ਤੋਂ ਪਹਿਲਾਂ ਇਸ ਤੋਂ ਬਹੁਤ ਵਧੀਆ ਵਧੀਆ ਜਿਹੜੇ ਸੰਵਿਧਾਨ ਲੋਕਾਂ ਦੇ ਸੀਗੇ, ਜਿਹਨਾਂ ਨੂੰ ਆਪਾਂ ਧਰਮ ਕਹਿੰਦੇ ਆ। ਸੋ ਹੁਣ ਬੂਟਾ ਜੀ, ਧਰਮ ਦਾ ਇੱਕ ਸ਼ਬਦ ਦੇ ਵਿੱਚ ਜੇ ਕਿਸੇ ਨੂੰ ਪੁੱਛੀਏ ਸਵਾਲ ਵੀ ਇੱਕ ਸ਼ਬਦ ਦੇ ਵਿੱਚ ਧਰਮ ਨੂੰ ਕੀ ਕਹਿੰਦੇ ਆ, ਉਹਨਾਂ ਤੋਂ ਜਵਾਬ ਨਹੀਂ ਦੇ ਹੁੰਦਾ। ਇਹਦਾ ਮਤਲਬ ਸਾਨੂੰ ਜਿਹੜਾ ਧਰਮ ਸ਼ਬਦ ਆ, ਇਹਦੇ ਅਰਥਾਂ ਦਾ ਹੀ ਨਹੀਂ ਪਤਾ।
ਮੈਂ ਇੱਥੇ ਇੱਕ ਗੱਲ ਜੋੜਾਂਗਾ ਕਿ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ, ਆਪਾਂ ਨੂੰ ਉਦੋਂ ਪੰਜਾਬੀ ਤੇ ਜ਼ੋਰ ਦਿੱਤਾ ਜਾਂਦਾ ਸੀ, ਊੜੇ ਐੜੇ ਤੋਂ ਸ਼ੁਰੂ ਹੁੰਦੇ ਸੀ ਆਪਾਂ, ਹਨਾ?
ਪੰਜਾਬੀ ਤੇ ਜ਼ੋਰ। ਬਿਲਕੁਲ, ਬਿਲਕੁਲ, ਬਿਲਕੁਲ।
ਹੁਣ ਜਿਹੜੇ ਬੱਚੇ ਪੜ੍ਹਦੇ ਨੇ, ਉਹ ABC ਤੋਂ ਚੱਲਦੇ ਨੇ।
ABC ਤੋਂ ਚੱਲਦੇ ਆ।
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹਦੇ ਬਾਰੇ ਬੂਟਾ ਜੀ ਇਸ ਤਰ੍ਹਾਂ ਕਿ ਉਹ ਜਿਹੜੇ ਬੱਚਿਆਂ ਦੀ ਆਪਾਂ ਤੁਸੀਂ ਗੱਲ ਮੈਂਸ਼ਨ ਕੀਤਾ ਨਾ, ਉਹਨਾਂ ਨੂੰ ਨਾ ਪੰਜਾਬੀ ਆਉਂਦੀ ਨਾ ਅੰਗਰੇਜ਼ੀ ਆਉਂਦੀ ਹੈ, ਦੋਨੇ ਨਹੀਂ ਆਉਂਦੀਆਂ। ਕਿਉਂਕਿ ਜਦੋਂ ਤੁਸੀਂ ਜਿਸ ਭਾਸ਼ਾ ਦੇ ਵਿੱਚ ਜਿਹੜੀ ਤੁਹਾਡੀ ਮਾਂ ਬਾਪ ਦੀ, ਦਾਦੇ ਪੜਦਾਦੇ ਦੀ ਭਾਸ਼ਾ ਆ, ਜਦੋਂ ਤੁਸੀਂ ਉਹ ਨਹੀਂ ਸਿੱਖੋਗੇ ਜਿੰਨਾ ਚਿਰ, ਜਿਹਨੂੰ ਮਾਤਰ ਭਾਸ਼ਾ ਕਹਿੰਦੇ ਆ, ਓਨਾ ਚਿਰ ਤੁਸੀਂ ਦੂਸਰੀ ਭਾਸ਼ਾ ਵੀ ਨਹੀਂ ਆਉਣੀ।
ਬਿਲਕੁਲ।
ਨਾ ਅੰਗਰੇਜ਼ੀ ਆਊ ਨਾ ਹੋਰ ਕੋਈ ਆਊ, ਕਿਉਂਕਿ ਤੁਹਾਨੂੰ ਆਪਣੀ ਨਹੀਂ ਪਹਿਲਾਂ ਆਉਂਦੀ। ਇਸ ਕਰਕੇ ਆ ਜਿਹੜੀ ਉਹ ਭਾਸ਼ਾ ਤੁਹਾਨੂੰ ਸੈਕੰਡ ਲੈਂਗੁਏਜ ਜਿਹੜੀ ਆ, ਹੁਣ ਮੈਂ ਬਹੁਤ ਸਟੂਡੈਂਟ ਦੇਖਦਾ ਬੂਟਾ ਜੀ, ਮੈਨੂੰ 40 ਕੁ ਸਾਲ ਹੋ ਗਏ, 42 ਸਾਲ ਅਮਰੀਕਾ ਗਏ ਨੂੰ, ਤੇ ਮੇਰੇ ਨਾਲ ਬਹੁਤ ਸੱਜਣਾਂ ਦਾ ਮੇਲ ਹੋਇਆ, ਜਿਹੜੇ ਕਈ ਉਹ ਸੱਜਣ ਵੀ ਮੈਂ ਦੇਖੇ ਆ ਜਿਨ੍ਹਾਂ ਨੇ ਇੱਥੇ PhD ਦੀ ਡਿਗਰੀ ਕਰਕੇ ਉਹ ਕਾਲਜ ਦੇ ਵਿੱਚ ਪ੍ਰੋਫੈਸਰ ਵੀ ਰਹੇ ਆ। ਉਹਨਾਂ ਨੂੰ ਵੀ ਸਧਾਰਨ ਸ਼ਬਦ ਆ, ਜਿੱਦਾਂ ਧਰਮ ਦੇ ਅਰਥ ਤੁਸੀਂ ਇੱਕੋ ਸ਼ਬਦ ਦੇ ਵਿੱਚ ਦੱਸਣੇ ਆ, ਇਹ ਨਹੀਂ ਪਤਾ। ਹੁਣ ਆਪਾਂ ਦੇਖੋ, ਜਦੋਂ ਵੀ ਕਿਸੇ ਨੂੰ ਮਿਲਦੇ ਆ, ਆਪਾਂ ਸਤਿ ਸ੍ਰੀ ਅਕਾਲ ਪਹਿਲਾਂ ਕਹਿੰਦੇ ਆ। ਬੂਟਾ ਜੀ, ਸਤਿ ਸ੍ਰੀ ਅਕਾਲ ਦੇ ਅਰਥ ਆ, ਜਦੋਂ ਵੀ ਮੈਂ ਕਿਸੇ ਤੋਂ ਪੁੱਛਿਆ, ਉਹ ਸਤਿ ਸ੍ਰੀ ਅਕਾਲ ਦੇ ਅਰਥ ਨਹੀਂ ਦੱਸ ਸਕਦੇ। ਹੁਣ ਜਿਹੜਾ ਸਤਿ ਸ੍ਰੀ ਅਕਾਲ ਦੇ ਅਰਥ ਆ, ਉਹ ਇਸ ਤਰ੍ਹਾਂ ਕਿ ਸੱਤ ਮਾਇਨੇ ਹੁੰਦਾ ਅਸਲੀਅਤ, ਸੱਚ। ਅੰਗਰੇਜ਼ੀ ਦੇ ਵਿੱਚ ਆਪਾਂ ਫੈਕਟ ਸ਼ਬਦ ਵਰਤ ਲੈਂਦੇ ਹਾਂ, ਫੈਕਟ, ਰਿਐਲਿਟੀ ਕਹਿ ਦਿੰਦੇ ਹਾਂ। ਸੋ ਹੁਣ ਕੀ ਆ ਕਿ ਜਿਹੜੀ ਇਹ ਸਾਰਾ ਹੈਗਾ ਸਮਾਜ, ਉਹਦੇ ਵਿੱਚੋਂ جدوں آپاں ایہہ گل ਕਰਨੀ ਆ ਪੰਜਾਬੀ ਦੀ ਭਾਸ਼ਾ ਦੀ, ਤੇ ਉਹਦੇ ਵਿੱਚ ਕੀ ਆ ਕਿ ਅਸੀਂ ਜਿਹੜਾ ਸ਼ਬਦ ਆ ਉਹਦੇ ਅਰਥ ਜਦੋਂ ਭੁੱਲ ਗਏ, ਜਿੱਦਾਂ ਸਤਿ ਸ੍ਰੀ ਅਕਾਲ ਦੇ ਅਰਥ ਆਪਾਂ ਹੁਣ ਦੱਸਣੇ ਆ ਕਿ ਇਹਦੇ ਅਸਲ ਦੇ ਵਿੱਚ ਅਰਥ ਕੀ ਹੁੰਦੇ ਆ। ਸੋ ਜਿਹੜਾ ਸੱਤ ਆ ਉਹਦਾ ਮਤਲਬ ਹੁੰਦਾ ਸੱਚ, ਅਸਲੀਅਤ, ਫੈਕਟ, ਹੈ ਨਾ। ਤੇ ਅੱਗੇ ਸ਼ਬਦ ਆਉਂਦਾ ਸ਼੍ਰੀ। ਸ਼੍ਰੀ ਦਾ ਮਤਲਬ ਹੁੰਦਾ ਸੁਪਰੀਮ, ਸ਼੍ਰੋਮਣ ਪੰਜਾਬੀ ਦੇ ਵਿੱਚ ਵੀ ਆਪਾਂ ਸ਼ਬਦ ਵਰਤਦੇ ਹਾਂ, ਯਾਨੀ ਕਿ ਜਿਹੜਾ ਸਭ ਤੋਂ ਉੱਪਰ ਆ, ਉੱਪਰ ਵਾਲਾ, ਪ੍ਰਾਈਮ ਅੰਗਰੇਜ਼ੀ ਦੇ ਵਿੱਚ ਸ਼ਬਦ ਵਰਤਦੇ, ਪੰਜਾਬੀ ਚ ਪ੍ਰਾਈਮ ਸ਼ਬਦ ਵੀ, ਪਰਮ ਸ਼ਬਦ ਵੀ ਵਰਤਦੇ ਆ, ਪਰਮ ਸਤਿਕਾਰਯੋਗ ਆ ਫਲਾਣਾ ਸਿੰਘ ਜੀ।
ਉੱਪਰ ਆ,
ਸੋ ਪਰਮ ਜਿਹੜਾ ਸ਼ਬਦ ਆ ਪੰਜਾਬੀ ਦਾ, ਇਹਨੂੰ ਅੰਗਰੇਜ਼ੀ ਦੇ ਵਿੱਚ ਕਹਿੰਦੇ ਪ੍ਰਾਈਮ। ਜਿੱਦਾਂ ਹੁਣ ਪ੍ਰਾਈਮ ਮਿਨਿਸਟਰ ਆਪਣਾ ਮੋਦੀ ਆ ਭਾਰਤ ਦਾ, ਹੋਰ ਮੁਲਕਾਂ ਦੇ ਵੱਖਰੇ ਵੱਖਰੇ ਆ, ਤੇ ਉਹਨਾਂ ਦੇ ਵਿੱਚ ਕੀ ਹੁੰਦਾ ਆ ਕਿ ਜਿਹੜਾ ਪਰਮ ਪੰਜਾਬੀ ਦੇ ਵਿੱਚ ਕਹਿੰਦੇ ਉਹਨੂੰ ਅੰਗਰੇਜ਼ੀ 'ਚ ਪ੍ਰਾਈਮ ਕਹਿੰਦੇ। ਮਿਨਿਸਟਰ ਸਾਰੇ ਹੁੰਦੇ, ਉਹਨਾਂ ਦੇ ਉੱਤੇ ਦੀ ਸਭ ਤੋਂ ਉੱਪਰਲਾ ਜਿਹੜਾ ਪਾਵਰਫੁਲ ਆ ਉਹਨੂੰ ਆਪਾਂ ਕਹਿੰਦੇ ਆ ਪ੍ਰਾਈਮ ਮਿਨਿਸਟਰ। ਸੋ ਇਸੇ ਤਰ੍ਹਾਂ ਪੰਜਾਬੀ ਦੇ ਪਰਮ ਸ਼ਬਦ ਆ। ਸੋ ਹੁਣ ਕੀ ਆ ਕਿ ਸ਼੍ਰੀ ਦਾ ਮਤਲਬ ਹੋ ਗਿਆ ਸ਼੍ਰੋਮਣ, ਸੱਤ ਦਾ ਮਤਲਬ ਹੋ ਗਿਆ ਅਸਲੀਅਤ, ਸੱਚ, ਤੇ ਜਿਹੜਾ ਤੀਸਰਾ ਸ਼ਬਦ ਉਹ ਹੈਗਾ ਅਕਾਲ। ਤੇ ਜਿਹੜਾ ਅਕਾਲ ਸ਼ਬਦ ਆ ਇਹਨੂੰ ਆਪਾਂ ਪਹਿਲੀ ਗੱਲ ਤਾਂ ਇਹਦਾ ਜਿਹੜਾ ਹੈਗਾ ਆਪਣੇ ਪ੍ਰੋਨਾਂਸ ਇਹਨੂੰ ਗਲਤ ਕਰਦੇ ਹਾਂ, ਇਹਦਾ ਉਚਾਰਨ ਗਲਤ ਕਰਦੇ ਹਾਂ। ਅਕਾਲ ਸ਼ਬਦ ਨਹੀਂ ਹੈਗਾ ਇਹ, ਇਹ ਸ਼ਬਦ ਅਸਲ ਦੇ ਵਿੱਚ ਬੂਟਾ ਜੀ ਜਿਹੜਾ ਹੈਗਾ ਇਹ ਹੈਗਾ ਆਕਾਲ। ਐੜੇ ਨੂੰ ਕੰਨਾ, ਕੱਕੇ ਨੂੰ ਕੰਨਾ ਤੇ ਲੱਲਾ, ਆਕਾਲ ਸ਼ਬਦ ਬਣਦਾ ਆ। ਤੇ ਹੁਣ ਬੂਟਾ ਜੀ ਜਦੋਂ ਆਪਾਂ ਇਹ ਸ਼ਬਦ ਦੀ ਛੰਦਬੰਦੀ ਕਰਾਂਗੇ ਨਾ, ਛੰਦਬੰਦੀ ਦਾ ਮਤਲਬ ਹੁੰਦਾ ਸ਼ਬਦ ਨੂੰ ਤੋੜ ਕੇ ਵੱਖਰਾ ਵੱਖਰਾ ਕਰਕੇ ਉਹਦੇ ਅਰਥ ਸਮਝਣੇ। ਸੋ ਹੁਣ ਜਦੋਂ ਆਪਾਂ ਆਕਾਲ ਸ਼ਬਦ ਦੇ ਅਰਥ ਕਰਾਂਗੇ, ਕਾਲ ਜਿਹੜਾ ਸ਼ਬਦ ਹੈਗਾ, ਬਹੁਤੇ ਸਾਡੇ ਸੱਜਣ ਜਿਹੜੇ ਪੰਜਾਬੀ ਬੋਲਣ ਵਾਲੇ ਆ ਉਹ ਕਹਿੰਦੇ ਆ ਜੀ ਕਾਲ ਮੈਨੇ ਮੌਤ ਹੁੰਦੀ ਆ, ਤੇ ਕਾਲ ਦੇ ਨਾਲ ਐੜਾ ਲਾ ਦਿਓ ਤਾਂ ਉਹ ਉਹਦੇ ਉਲਟ ਅਰਥ ਹੁੰਦੇ ਆ, ਜਿਹਦੀ ਮੌਤ ਕਦੇ ਆਉਂਦੀ ਨਹੀਂ।
ਆਉਂਦੀ ਨਹੀਂ।
ਤੇ ਬੂਟਾ ਜੀ ਗੱਲ ਇਸ ਤਰ੍ਹਾਂ ਹੈ ਕਿ ਆਪਾਂ ਲੋਕ ਸੋਚਦੇ ਨਹੀਂ ਭਈ ਇਸ ਦੁਨੀਆ ਤੇ ਕੋਈ ਬੰਦਾ ਐਸਾ ਹੋਇਆ। ਸਾਡੇ ਗੁਰੂ ਸਾਹਿਬਾਨ, ਕ੍ਰਿਸ਼ਨ, ਰਾਮ, ਸਿਕੰਦਰ ਹੁਣੀ, ਕਰੋੜਾਂ ਲੋਕ ਇਸ ਧਰਤੀ ਤੇ ਹੋ ਕੇ ਚਲੇ ਗਏ, ਕੋਈ ਜੀਂਦਾ ਦੇਖਿਆ ਆਪਾਂ? ਨਹੀਂ ਦੇਖਦੇ। ਸੋ ਇਹਦਾ ਮਤਲਬ ਇਹ ਹੋਇਆ ਵੀ ਜਦੋਂ ਆਪਾਂ ਕਾਲ ਦਾ ਅਰਥ ਆ ਜਿਹੜਾ ਉਹ ਮੌਤ ਕੱਢਦੇ ਆ, ਉਹ ਗਲਤ ਆ, ਉਹ ਸਹੀ ਨਹੀਂ ਹੈਗਾ। ਹੁਣ ਆਪਾਂ ਦੇਖਣਾ ਕਿ ਸਹੀ ਅਰਥ ਇਹਦੇ ਕੀ ਆ। ਕਾਲ ਜਿਹੜਾ ਸ਼ਬਦ ਆ ਬੂਟਾ ਜੀ, ਉਹਦੇ ਅਰਥ ਹੁੰਦੇ ਆ ਸਮਾਂ। ਕਾਲ ਮੈਨੇ ਸਮਾਂ। ਜਦੋਂ ਉਹਦੇ ਨਾਲ ਆਪਾਂ ਹੋਰ ਦੂਸਰਾ ਸ਼ਬਦ ਜੋੜਾਂਗੇ ਫਿਰ ਉਹਦੇ ਅਰਥ ਬਦਲਦੇ ਜਾਣਗੇ। ਜਿੱਦਾਂ ਆਕਾਲ ਦੇ ਅਰਥ ਹੋ ਗਏ ਆਇਆ ਹੋਇਆ ਸਮਾਂ, ਬੀਤ ਰਿਹਾ ਜ਼ਮਾਨਾ, ਜਿਹੜਾ ਸਮਾਂ ਹੁਣ ਆ ਗਿਆ ਆ। ਸੋ ਇਹਨੂੰ ਕਹਿੰਦੇ ਆ ਆਕਾਲ। ਇਸੇ ਨੂੰ ਹੁਣ ਜਿਹੜੀ ਮਾਡਰਨ ਬੋਲੀ ਆਪਣੀ ਅੱਜ ਦੀ ਪੰਜਾਬੀ, ਉਹਦੇ ਵਿੱਚ ਇਹਨੂੰ ਕਹਿੰਦੇ ਵਰਤਮਾਨ ਕਾਲ।
ਬਿਲਕੁਲ।
ਸੋ ਭੂਤ ਕਾਲ, ਭਵਿੱਖ ਕਾਲ, ਵਰਤਮਾਨ ਕਾਲ, ਅੰਤਮ ਕਾਲ, ਆਪਾਂ ਇਹ ਸਾਰੇ ਸ਼ਬਦ ਆ ਜਿਹੜੇ ਕਾਲ ਦੇ ਨਾਲ ਦੂਸਰਾ ਸ਼ਬਦ, ਉਹਨੇ ਫਿਰ ਉਹਦੇ ਸਹੀ ਅਰਥ ਦੱਸਣੇ ਆ ਕੀ ਆ। ਹੁਣ ਜਦੋਂ ਆਪਾਂ ਆਕਾਲ ਸ਼ਬਦ ਕਹਿੰਦੇ, ਉਹਦਾ ਮਤਲਬ ਹੁੰਦਾ ਆਇਆ ਹੋਇਆ ਸਮਾਂ। ਸੋ ਜਦੋਂ ਆਪਾਂ ਕਹਿੰਦੇ ਆ ਸਤਿ ਸ੍ਰੀ ਅਕਾਲ, ਜਿੱਥੋਂ ਤੱਕ ਮੈਨੂੰ ਸਮਝ ਆ ਕਿ ਇਹ ਜਿਹੜਾ ਨਾਅਰਾ ਆ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਇਹ ਮੇਰਾ ਖਿਆਲ ਹੈ ਵੀ ਗੁਰੂ ਨਾਨਕ ਦੇਵ ਜੀ ਨੇ ਇਹ ਪਹਿਲੀ ਵਾਰੀ ਉਚਾਰਿਆ ਸੀਗਾ। ਮੈਂ ਗਲਤ ਵੀ ਹੋ ਸਕਦਾ ਕਿਉਂਕਿ ਤੁਹਾਨੂੰ ਅਸਲੀ ਇਨਫੋਰਮੇਸ਼ਨ ਆ ਜਿਹੜੀ ਉਹ ਮਿਲਦੀ ਨਹੀਂ ਬਹੁਤੀ ਵਾਰੀ। ਸੋ ਜਦੋਂ ਆਪਾਂ ਸਤਿ ਸ੍ਰੀ ਅਕਾਲ ਕਹਿੰਦੇ ਆ, ਉਹਦੇ ਸ਼ਾਰਟ ਦੇ ਜਿਹੜੇ ਛੋਟੇ ਅਰਥ ਆ, ਉਹ ਇਹ ਆ ਕਿ ਭਾਈ ਸੱਚ ਦੇ ਪ੍ਰਧਾਨ ਹੋਣ ਦਾ ਸਮਾਂ ਆ ਗਿਆ, ਸੱਚ ਦੇ ਸ਼੍ਰੋਮਣ ਹੋਣ ਦਾ ਸਮਾਂ ਆ ਗਿਆ, ਸੱਚ ਦੇ ਉੱਪਰ ਉੱਠਣ ਦਾ ਸਮਾਂ ਆ ਗਿਆ। ਸੋ ਇਹ ਸੱਚ ਆ ਜਿਹੜਾ ਬੋਲਣਾ ਸ਼ੁਰੂ ਕਰੋ।
ਤੇ ਇਹਦੇ ਨਾਲ ਨਾਲ ਜਿਵੇਂ ਆਪਾਂ ਚਲੋ ਪੰਜਾਬ ਦੇ ਵਿੱਚੋਂ ਵੀ ਸਕੂਲਾਂ 'ਚੋਂ ਵੀ ਪੰਜਾਬੀ ਹਟਾਈ ਜਾ ਰਹੀ ਹੈ, ਬੜਾ ਰੌਲਾ ਪੈਂਦਾ, ਉਹ ਸਕੂਲ ਨਹੀਂ ਪੜ੍ਹਾਉਂਦਾ, ਸਕੂਲ ਨਹੀਂ ਪੜ੍ਹਾਉਂਦਾ, ਹੈ ਨਾ?
ਹਾਂਜੀ ਹਾਂਜੀ ਬਿਲਕੁਲ।
ਕੀ ਇਹਦੇ ਬਾਰੇ ਵੀ ਕੁਝ ਦੱਸੋ। ਤੇ ਤੁਸੀਂ ਇੱਕ ਇਹ ਵੀ ਦੱਸੋ ਕਿ ਜਿਹੜੇ ਹੁਣ ਬਾਹਰ ਲੋਕ ਆਪਣੇ ਰਹਿੰਦੇ ਨੇ, ਉਹ ਉੱਥੇ ਅੰਗਰੇਜ਼ੀ ਬੋਲਦੇ ਨੇ ਕਿ ਜਿਹੜੇ ਇੱਧਰੋਂ ਪੰਜਾਬ 'ਚ ਆਉਂਦੇ ਨੇ ਪੰਜਾਬੀ ਬੋਲਦੇ ਨੇ, ਕਿਹਨੂੰ ਪਹਿਲ ਦਿੰਦੇ ਨੇ ਉਹ?
ਜਿਹੜੇ ਤਾਂ ਜੀ ਇੱਥੋਂ ਜਾਂਦੇ ਆ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਦੂਸਰੇ ਵੀਡੀਓ ਦੇ ਵਿੱਚ, ਉਹ ਇਹ ਆ ਕਿ ਜਿਹੜੇ ਲੋਕ ਭਾਰਤ ਦੇ ਵਿੱਚੋਂ ਜਾ ਕੇ ਅੰਗਰੇਜ਼ੀ ਬੋਲਦੇ ਆ, ਉਹਨਾਂ ਦੇ ਵਿੱਚੋਂ 100 ਪਿੱਛੇ ਕੋਈ ਇੱਕ ਅੱਧਾ ਬੰਦਾ ਹੋਣਾ ਜਿਹਨੂੰ ਅੰਗਰੇਜ਼ੀ ਸਹੀ ਆਉਂਦੀ ਆ, ਤੇ ਬਾਕੀ ਦੇ ਜਿਹੜੇ ਆ ਮੇਰੇ ਵਰਗੇ ਜਾਂਦੇ, ਉਹ ਤਾਂ ਬੁੱਤਾ ਲਾਉਂਦੇ ਆ। ਉਹਨਾਂ ਕੋਲ ਓਨੇ ਕੁ ਗਿਣਤੀ ਦੇ ਸ਼ਬਦ ਜਿਹੜੇ ਹੁੰਦੇ ਆ, ਉਹ ਬੋਲੀ ਜਾਂਦੇ ਆ। ਕੰਮਕਾਰ ਦਾ ਤੇ ਉਹਨੇ ਸਮਾਨ ਲੈਣ ਜਾਣਾ, ਓਨੇ ਕੁ ਸ਼ਬਦਾਂ ਦਾ ਪਤਾ ਹੁੰਦਾ, ਪਰ ਸਹੀ ਅੰਗਰੇਜ਼ੀ ਨਹੀਂ ਬੋਲ ਸਕਦੇ।
ਉਹ ਇੱਧਰ ਵੀ ਰਲਗੱਡ ਜਿਹੇ ਹੋਇਆ ਪਿਆ, ਇੱਧਰ ਪੰਜਾਬੀ ਵੀ ਜਿਹੜੇ ਅੱਧੇ ਸ਼ਬਦ ਅੰਗਰੇਜ਼ੀ ਬੋਲਦੇ ਆ, ਉਹ ਹਨਾ, ਉਹ ਕਹਿੰਦੇ ਮੈਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਾ, ਪੰਜਾਬੀ ਸੱਭਿਆਚਾਰ ਲਿਖਦਾ, ਪਰ ਮੇਰੇ ਵਾਂਗੂ ਅੱਧੇ ਸ਼ਬਦ ਉਹਨਾਂ ਦੇ ਅੰਗਰੇਜ਼ੀ ਹੁੰਦੇ ਆ, ਅੱਧੇ ਉਹਨਾਂ ਦੇ ਪੰਜਾਬੀ ਹੁੰਦੇ ਆ, ਪਤਾ ਹੀ ਨਹੀਂ ਲੱਗਦਾ ਕਿ ਉਹ ਕੀ ਬਣਿਆ ਪਿਆ।
ਇੱਧਰ ਵੀ ਇੱਦਾਂ ਹੀ ਆ, ਅੰਗਰੇਜ਼ੀ ਦੇ ਬੋਲਦੇ ਆ, ਸੇਵਾ ਕਰ, ਬਿਲਕੁਲ ਅੰਗਰੇਜ਼ੀ ਦੇ ਹੁੰਦੇ ਆ, ਬਿਲਕੁਲ ਬਿਲਕੁਲ। ਉਹ ਸਾਰਾ ਕੁਛ ਜਿਹੜਾ ਗੰਧਲ ਪੈ ਗਿਆ ਹੈ, ਆਪਾਂ ਨੂੰ ਭਾਸ਼ਾ ਕੋਈ ਆਉਂਦੀ ਨਹੀਂ। ਇਹੀ ਜਿਹੜਾ ਸਭ ਤੋਂ ਵੱਡਾ ਕਾਰਨ ਆ ਸਾਡੇ ਸਮਾਜ ਦੀ ਤਰੱਕੀ ਨਾ ਕਰਨ ਦਾ, ਇਹੀ ਕਾਰਨ ਆ। ਕਿਉਂਕਿ ਜਦੋਂ ਆਪਾਂ ਪਿਛੋਕੜ ਆਪਣੀ ਪੰਜਾਬੀ ਭਾਸ਼ਾ ਭੁੱਲ ਗਏ, ਸੰਸਕ੍ਰਿਤ ਭੁੱਲ ਗਏ, ਤੇ ਆਪਾਂ ਨੂੰ ਪਤਾ ਹੀ ਨਹੀਂ ਵੀ ਰਾਮਚੰਦਰ ਕੌਣ ਹੋਇਆ ਸੀ, ਉਹ ਫਲਾਨਾ ਕੌਣ ਹੋਇਆ ਸੀ। ਇੱਕ ਇਸੇ ਤਰ੍ਹਾਂ ਦਾ ਸ਼ਬਦ ਮੈਂ ਤੁਹਾਨੂੰ ਹੋਰ ਦੱਸਦਾ ਬੂਟਾ ਜੀ, ਇਸ ਤਰ੍ਹਾਂ ਹੈ ਕਿ ਮੰਤਰ ਸ਼ਬਦ ਆਪਾਂ ਜਦੋਂ ਵਰਤਦੇ ਹਾਂ ਨਾ, ਮੰਤਰ ਸ਼ਬਦ ਕਹਿ ਦਈਏ, ਬਹੁਤੇ ਸਾਡੇ ਜਿਹੜੇ ਸੱਜਣ ਆ, ਜਿਹੜੇ ਬਾਣੀ ਦੇ ਨਾਲ ਜੁੜੇ ਹੋਏ ਆ, ਸਿੱਖ ਪੂਰੇ ਸਿੰਘ ਸਜੇ ਹੋਏ ਆ, ਉਹ ਵੀ ਆ ਜਿਹੜੇ ਇਸ ਤਰ੍ਹਾਂ ਦੇ ਸ਼ਬਦਾਂ ਨੂੰ ਜਿਹੜਾ ਆ ਉਹ ਭੁੱਲ ਜਾਂਦੇ ਆ, ਤੇ ਉਹ ਤੁਹਾਡੇ ਨਾਲ ਕਈ ਵਾਰੀ ਵਿਛਣ ਵੀ ਲੱਗ ਪੈਂਦੇ ਆ ਕਿ ਯਾਰ ਮੰਤਰ ਨੂੰ ਮੈਂ ਨਹੀਂ ਮੰਨਦਾ, ਮੰਤਰ ਮੁੰਤਰ ਨੂੰ, ਇਹ ਮੰਤਰ ਤੂੰ ਕਿੱਥੋਂ ਕੱਢ ਲਿਆ, ਇਹ ਤਾਂ ਅਸੀਂ ਤਾਂ ਇਹਦੇ ਨੇੜੇ ਵੀ ਨਹੀਂ ਜਾਂਦੇ।
ਬਿਲਕੁਲ।
ਤੇ ਇਸੇ ਤਰ੍ਹਾਂ ਜਿਹੜੇ ਬਾਣੀ ਦੇ ਨਾਲ ਜੁੜੇ ਹੋਏ ਆ, ਉਹਨਾਂ ਚੋਂ ਵੀ ਕੁਛ ਲੋਕ ਇਸ ਤਰ੍ਹਾਂ ਕਹਿੰਦੇ ਆ ਕਿ ਮੈਂ ਨਹੀਂ ਮੰਤਰ ਨੂੰ ਮੰਨਦਾ, ਮੈਂ ਨਹੀਂ ਜਾਦੂ ਨੂੰ ਮੰਨਦਾ। ਤੇ ਦੂਸਰੇ ਜਿਹੜੇ ਹੋਰ ਕਈ ਤਰਕਸ਼ੀਲ ਸੁਸਾਇਟੀਆਂ ਜਾਂ ਇਸ ਤਰ੍ਹਾਂ ਦੇ ਸਮਾਜ ਹੈਗੇ ਆ, ਉਹ ਕਹਿੰਦਾ ਮੈਂ ਨਹੀਂ ਮੰਤਰ ਮੁੰਤਰ ਨੂੰ ਮੰਨਦਾ। ਪਰ ਹੁਣ ਬੂਟਾ ਜੀ, ਆਪਣੇ ਬਜ਼ੁਰਗ ਆ ਜਿਹੜੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੰਨੀ ਘਾਲਣਾ ਘਾਲ ਲਈ, 26 ਸਾਲ ਉਹਨਾਂ ਨੇ ਯਾਤਰਾ ਕੀਤੀ ਤੇ 80,000 ਕਿਲੋਮੀਟਰ ਤੋਂ ਵੱਧ ਬਾਟ ਤੈਅ ਕਰਕੇ ਉਹਨਾਂ ਨੇ ਜਿਹੜੇ ਸ਼ਬਦਾਂ ਦੀ ਵਰਤੋਂ ਕੀਤੀ ਆ, ਉਹਨਾਂ ਦੇ ਕੋਈ ਨਾ ਕੋਈ ਅਰਥ ਹੋਣੇ ਆ। ਪਰ ਅਸੀਂ ਇਹਨਾਂ ਸ਼ਬਦਾਂ ਨੂੰ ਜਿਹੜਾ ਆ ਉਹ ਕਹਿ ਦਿੰਦੇ ਆ ਇਹ ਐਵੇਂ ਆ। ਹੁਣ ਦੇਖੋ ਬੂਟਾ ਜੀ, ਹੈਰਾਨਗੀ ਵਾਲੀ ਗੱਲ ਇਹ ਆ ਕਿ ਜਿੱਥੋਂ ਵੀ ਬਾਣੀ ਸ਼ੁਰੂ ਹੁੰਦੀ ਆ, ਉੱਥੇ ਸਭ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰੀਦਾ ਆਪਾਂ। ਉਹਦੇ ਜਿਹੜੇ ਪਹਿਲੇ ਹੀ ਸ਼ਬਦ ਆ ਉਹ ਮੂਲ ਮੰਤਰ ਆ, ਮੂਲ ਮੰਤਰ ਤੋਂ ਬਾਣੀ।
ਹਾਂ,
ਤੇ ਜਿਹੜੇ ਉਹਨੂੰ ਪੜ੍ਹਦੇ ਉਹ ਕਹਿੰਦੇ ਮੈਂ ਨਹੀਂ ਮੰਤਰ ਨੂੰ ਮੰਨਦਾ ਹੁੰਦਾ। ਤੇ ਹੁਣ ਬੂਟਾ ਜੀ, ਜਦੋਂ ਇਸ ਤਰ੍ਹਾਂ ਦੇ ਸਵਾਲ ਉੱਠਦੇ ਆ, ਇਹਦਾ ਮਤਲਬ ਸਿੱਧਾ ਸਿੱਧਾ ਇਹ ਹੁੰਦਾ ਆ ਕਿ ਜਿਹੜਾ ਕਹਿੰਦਾ ਮੈਂ ਨਹੀਂ ਮੰਤਰ ਨੂੰ ਮੰਨਦਾ, ਉਹਨੂੰ ਅਸਲ ਦੇ ਵਿੱਚ ਮੰਤਰ ਸ਼ਬਦ ਦੇ ਅਰਥ ਦਾ ਨਹੀਂ ਪਤਾ।
ਬਿਲਕੁਲ। ਤੇ ਇੱਥੇ ਆਪਾਂ ਹੁਣ ਇੱਕ ਗੱਲ ਜ਼ਰੂਰ ਜੋੜਾਂਗੇ ਕਿ ਇਹ ਕੀ ਹੱਲ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਪੰਜਾਬੀ ਨੂੰ ਪਹਿਲ ਦੇ ਆਧਾਰ ਤੇ ਪੜ੍ਹਾਇਆ ਜਾਵੇ, ਪਹਿਲ ਦੇ ਆਧਾਰ ਤੇ ਉਹਨੂੰ ਸਾਰਾ ਕੁਝ ਕੀਤਾ ਜਾਵੇ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਕੀ ਇੱਕ ਹੱਲ ਇਹਦੇ ਕੀ ਨੇ ਹੋਣਗੇ?
ਹੱਲ ਇਹ ਆ ਜੀ, ਸਾਡਾ ਜਿਹੜਾ ਪੰਜਾਬ ਦਾ ਸਿੱਖਿਆ ਬੋਰਡ ਆ, ਪੰਜਾਬ ਸਕੂਲ ਸਿੱਖਿਆ ਬੋਰਡ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਦੇ ਜਿਹੜੇ ਉਹ ਮੈਂਬਰ ਆ ਸਿੱਖਿਆ ਬੋਰਡ ਦੇ, ਉਹ ਇੱਥੇ ਲਾਗੂ ਕਰਨ ਕਿ ਭਾਈ ਸਾਨੂੰ ਪੰਜਾਬੀ ਜਿਹੜੀ ਆ ਉਹ ਜ਼ਰੂਰੀ ਆ, ਔਰ ਬੱਚਿਆਂ ਨੂੰ ਖਾਸ ਕਰਕੇ ਪੰਜਵੀਂ ਜਮਾਤ ਤੱਕ ਉਹਨਾਂ ਨੂੰ ਪੰਜਾਬੀ ਜਿਹੜੀ ਆ ਪੂਰੀ, ਜਿੱਦਾਂ ਸਾਡੀ ਵਾਰੀ ਸਾਨੂੰ ਮਾਸਟਰ ਸਿਖਾਉਂਦੇ ਸੀ, ਇਦਾਂ ਹੀ ਹੁੰਦਾ ਸੀਗਾ।
ਬਿਲਕੁਲ। ਪਹਿਲਾਂ ਐਵੇਂ ਹੁੰਦਾ ਸੀ। ਹਾਂ, ਛੇਵੀਂ ਦੇ ਵਿੱਚ ਅੰਗਰੇਜ਼ੀ ਸ਼ੁਰੂ ਹੁੰਦੀ ਸੀ, ਉਹ ਵੀ ABC।
ਛੇਵੀਂ ਦੇ ਅੰਗਰੇਜ਼ੀ ਸ਼ੁਰੂ ਹੁੰਦੀ ਸੀ, ਉਹ ਵੀ ABC, ਬਿਲਕੁਲ।
ਹਾਂ,
ਤੇ ਹੁਣ ਅਸੀਂ ਪੰਜਾਬੀ ਦੇ ਨਾਲ ਜੁੜੇ ਹੋਏ ਆ, ਸਾਨੂੰ ਇਹਨਾਂ ਦੇ ਜਿਹੜੇ ਅਰਥ ਆ ਉਹਨਾਂ ਨੂੰ ਸਮਝਣਾ ਪਊਗਾ। ਹੁਣ ਆਪਾਂ ਦੇਖਦੇ ਮੰਤਰ ਸ਼ਬਦ ਦੇ ਅਰਥ ਕੀ ਹੁੰਦੇ ਆ। ਮੰਤਰ ਜਿਹੜਾ ਸ਼ਬਦ ਆ ਉਹਦੇ ਅਰਥ ਹੁੰਦੇ ਆ ਕਿਸੇ ਵੀ ਕੰਮ ਨੂੰ ਕਰਨ ਦਾ ਸਹੀ ਢੰਗ, ਤਰੀਕਾ, ਟੈਕਨੀਕ, ਰਾਹ, ਰਸਤਾ, ਮੈਥਡ, ਮੈਟਿਕ, ਫਾਰਮੂਲਾ, ਅੰਗ, ਉਹਨੂੰ ਆਪਾਂ ਜਾਂਚ ਸ਼ਬਦ ਵੀ ਵਰਤ ਲੈਂਦੇ ਆ।
ਤਰੀਕਾ, ਢੰਗ ਤਰੀਕਾ, ਹਾਂ ਬਿਲਕੁਲ।
ਸੋ ਜਿਹੜਾ ਮੰਤਰ ਆ, ਮੰਤਰ ਦੇ ਅਰਥ ਆ ਜਿਹੜੇ ਉਹ ਬੜੇ ਸਿੰਪਲ ਆ, ਪਰ ਬਹੁਤੇ ਲੋਕ ਕਹਿੰਦੇ ਮੈਂ ਮੰਤਰ ਨੂੰ ਨਹੀਂ। ਹੁਣ ਦੇਖੋ, ਦੁਨੀਆ ਦਾ ਕੋਈ ਕੰਮ ਵੀ ਮੰਤਰ ਤੋਂ ਬਿਨਾਂ ਹੋ ਹੀ ਨਹੀਂ ਸਕਦਾ, ਕਿਉਂਕਿ ਤੁਹਾਨੂੰ ਉਹ ਕਰਨ ਦਾ ਢੰਗ ਪਤਾ ਹੋਊ ਤਾਂ ਹੀ ਉਹ ਕੰਮ ਹੋਊ ਨਾ। ਸੋ ਇਹ ਜਿਹੜੇ ਇਸ ਤਰ੍ਹਾਂ ਦੇ ਸ਼ਬਦ ਆ ਬਹੁਤੇ ਆ, ਖਾਸ ਕਰਕੇ ਸਾਡੇ ਵੀਰ ਜਿਹੜੇ ਹੁਣ ਜਿੱਦਾਂ ਉਹ ਸੰਸਥਾ ਬਣੀਆਂ ਹੋਈਆਂ ਇੱਥੇ, ਜਿਹੜੀ ਉਹ ਤਰਕਸ਼ੀਲ ਸੰਸਥਾ ਆ, ਇਹ ਵੀ ਮੇਰੇ ਜਿਹੜੇ ਸੱਜਣ ਵੀਰ ਆ, ਮੈਂ ਇਹਨਾਂ ਨੂੰ ਮਿਲਣਾ ਚਾਹੁੰਦਾ ਆ ਤੇ ਮੈਂ ਵੀ ਉਹਨਾਂ ਦੇ ਨਾਲ ਵੀ ਇਹ ਡਿਸਕਸ ਕਰਨਾ ਚਾਹੁੰਦਾ। ਭਾਈ ਐਵੇਂ ਹਨੇਰੇ 'ਚ ਤੀਰ ਨਾ ਮਾਰੋ ਕਿ ਮੈਂ ਨਹੀਂ ਮੰਤਰ ਨੂੰ ਮੰਨਦਾ, ਮੈਂ ਨਹੀਂ ਆਹ ਕਰਦਾ, ਮੈਂ ਨਹੀਂ ਉਹ ਕਰਦਾ। ਨਹੀਂ, ਇਹ ਸਾਡੀ ਪਿਛੋਕੜ ਦੀ ਬੋਲੀ ਆ, ਭਾਸ਼ਾ ਆ ਸਾਡੀ। ਇਹਨਾਂ ਸ਼ਬਦਾਂ ਦੇ ਅਰਥ ਖੋਜਣ ਦੀ ਕੋਸ਼ਿਸ਼ ਕਰੋ। ਇਹਦਾ ਮਤਲਬ ਨਾ ਕਿ ਉਹਨੂੰ ਕਹਿ ਦਿਓ ਨਹੀਂ ਮੈਂ ਨਹੀਂ ਇਹਨੂੰ ਮੰਨਦਾ। ਇਹ ਜਿਹੜੀ ਆ ਬੜੀ ਸਾਡੇ ਸਮਾਜ ਦੇ ਵਿੱਚ ਮੁਸੀਬਤ ਖੜੀ ਹੋਈ ਆ ਕਿ ਲੋਕ ਕਹਿੰਦੇ ਵੀ ਉਹਨਾਂ ਦੇ ਇਹ ਸੌਖਾ ਲੱਗਦਾ ਕਿ ਮੈਂ ਨਹੀਂ ਇਹਨੂੰ ਮੰਨਦਾ, ਜਾਂ ਤਾਂ ਇਹ ਹੋਇਆ ਹੀ ਨਹੀਂ। ਨਹੀਂ, ਇਹ ਗੱਲ ਬੂਟਾ ਜੀ ਜਿਹੜੀ ਆ ਇਹ ਇਸ ਤਰ੍ਹਾਂ ਨਹੀਂ ਹੈਗੀ। ਦੇਖੋ, ਜਿਹੜੀ ਵੀ ਸ਼ਬਦ ਨਾ ਆਪਣੇ ਹੈਗਾ ਕੋਈ, ਉਹ ਸ਼ਬਦ ਆ ਜਿਹੜਾ ਉਹ ਬਾਅਦ ਚ ਬਣਦਾ, ਪਹਿਲਾਂ ਵਿਚਾਰ ਆਉਂਦਾ ਆ। ਜਦੋਂ ਆਪਾਂ ਕਿਸੇ ਦਾ ਨਾਂ ਲੈਂਦੇ ਆ, ਉਹ ਬੱਚਾ ਪੈਦਾ ਹੁੰਦਾ ਤਾਂ ਹੀ ਉਹਦਾ ਨਾਂ ਉਹ ਰੱਖਿਆ ਜਾਂਦਾ। ਸੋ ਇਸੇ ਤਰ੍ਹਾਂ ਜਿਹੜਾ ਗੋਡ ਕਹਿੰਦੇ ਆ, ਮੈਂ ਨਹੀਂ ਗੋਡ ਨੂੰ ਮੰਨਦਾ, ਮੈਂ ਨਹੀਂ ਮੰਤਰ ਨੂੰ ਮੰਨਦਾ, ਮੈਂ ਨਹੀਂ ਰੱਬ ਨੂੰ ਮੰਨਦਾ, ਮੈਂ ਨਹੀਂ ਪਰਮਾਤਮਾ ਨੂੰ ਮੰਨਦਾ, ਨਹੀਂ, ਇਸ ਤਰ੍ਹਾਂ ਨਹੀਂ ਹੈਗੀ। ਇਸ ਤੋਂ ਤੁਹਾਨੂੰ ਇਹ ਸਿੱਧ ਹੁੰਦਾ ਕਿ ਅਸੀਂ ਭਾਸ਼ਾ ਭੁੱਲ ਗਏ।
ਬਿਲਕੁਲ।
ਸੋ ਇਹ ਸਾਰੀਆਂ ਚੀਜ਼ਾਂ ਜਿੱਦਾਂ ਪਰਮਾਤਮਾ ਹੈਗਾ, ਗਣੇਸ਼ ਜੀ ਹੈਗੇ ਆ, ਇਹ ਸਾਰੀਆਂ ਚੀਜ਼ਾਂ ਹੋਈਆਂ, ਉਹ ਗੱਲ ਵੱਖਰੀ ਆ ਕਿ ਅਸੀਂ ਇਹਨਾਂ ਨੂੰ ਭਾਸ਼ਾ ਜਿਹੜੀ ਸੀਗੀ ਸਾਡੀ ਉਹ ਭੁੱਲ ਗਈ। ਅੰਗਰੇਜ਼ ਨੇ ਆ ਕੇ ਆਪਣੀ ਭਾਸ਼ਾ ਵਾੜ ਦਿੱਤੀ ਤੇ ਉਹ ਪ੍ਰੋਪਾਗੈਂਡਾ ਕਰਨ ਲੱਗ ਪਏ ਕਿ ਆਹ ਤਾਂ ਗਣੇਸ਼ ਤਾਂ ਹੋਇਆ ਹੀ ਨਹੀਂ, ਆਹ ਰਾਮਚੰਦਰ ਤਾਂ ਹੋਇਆ ਹੀ ਨਹੀਂ, ਕ੍ਰਿਸ਼ਨ ਤਾਂ ਹੋਇਆ ਹੀ ਨਹੀਂ। ਤੇ ਹੁਣ ਇਹਨਾਂ ਨੂੰ ਅਗਲੇ ਹਜ਼ਾਰ ਕੁ ਸਾਲ ਬਾਅਦ ਹੀ ਨਹੀਂ ਕਹਿਣਾ ਗੁਰੂ ਤਾਂ ਹੋਏ ਹੀ ਨਹੀਂ, ਇਹ ਵੀ ਕਹਿਣ ਲੱਗ ਪੈਣਾ। ਪਰ ਇਸ ਤਰ੍ਹਾਂ ਨਹੀਂ ਹੈ। ਜਿਹੜਾ ਵੀ ਕੋਈ ਸ਼ਬਦ ਹੁੰਦਾ ਆ, ਉਹ ਸ਼ਬਦ ਕਿਸੇ ਦਾ ਨਾਂ ਵੀ ਜਿੱਦਾਂ ਹੁੰਦਾ, ਉਹ ਚੀਜ਼ ਆ ਜਿਹੜੀ ਪਹਿਲਾਂ ਬਣਦੀ ਆ ਤੇ ਉਹਦਾ ਨਾਂ ਆ ਜਿਹੜਾ ਉਹ ਬਾਅਦ 'ਚ ਦਿੱਤਾ ਜਾਂਦਾ ਆ। ਸੋ ਇਸੇ ਤਰ੍ਹਾਂ ਜਿਹੜੀਆਂ ਇਹ ਭਾਸ਼ਾ ਆ ਜਦੋਂ ਭੁੱਲ ਗਏ ਆਪਾਂ, ਹੁਣ ਆਪਾਂ ਦੇਖ ਲਓ ਵੀ ਆਪਣੇ ਮੂਹਰੇ ਉਹ ਕੈਮਰਾ ਪਿਆ, ਉਹਦੇ ਥੱਲੇ ਉਹ ਟਰਾਈਪੋਡ ਪਿਆ ਤਿੰਨਾਂ ਲੱਤਾਂ ਵਾਲਾ, ਉਹ ਗਲਾਸ ਪਿਆ, ਇਹਨਾਂ 'ਚੋਂ ਕੋਈ ਸ਼ਬਦ ਵੀ ਪੰਜਾਬੀ ਦਾ ਨਹੀਂ ਹੈ, ਸਾਰੇ ਅੰਗਰੇਜ਼ੀ ਦੇ ਸ਼ਬਦ ਆ।
ਬਿਲਕੁਲ।
ਤੇ ਭਾਸ਼ਾ ਆ ਜਿਹੜੀ ਜਿੰਨਾ ਚਿਰ ਨਹੀਂ ਆਉਂਦੀ, ਹੁਣ ਦੁਨੀਆ ਦੀਆਂ ਦੇਖੋ ਭਾਸ਼ਾ, ਮੈਂ ਗ੍ਰੀਕ ਭਾਸ਼ਾ ਥੋੜ੍ਹੀ ਜਿਹੀ ਬੋਲ ਲੈਂਦਾ, ਸਪੈਨਿਸ਼ ਭਾਸ਼ਾ ਵਧੀਆ, ਫਾਰਸੀ ਦੇ ਮਾੜਾ ਮੋਟਾ ਕਾਟਾ ਵਾਟਾ ਕਰ ਲਈਦਾ। ਤੇ ਉਹ ਜਿਹੜੀਆਂ ਭਾਸ਼ਾ ਆ ਉਹਨਾਂ ਦੇ ਵਿੱਚ ਜਦੋਂ ਮੈਂ ਦੇਖਦਾ ਉਹਨਾਂ ਦੇ ਵਿੱਚ ਉਹ ਨਾਂ ਚੀਜ਼ ਦਾ ਉਹ ਆਪਣੀ ਭਾਸ਼ਾ 'ਚ ਰੱਖ ਲੈਂਦੇ ਆ। ਤੇ ਅਸੀਂ ਜਿਹੜੇ ਪੰਜਾਬੀ ਆ, ਅਸੀਂ ਕਾਰ ਨੂੰ ਕਾਰ ਕਹੀ ਜਾਂਦੇ ਹਾਂ ਤੇ ਕੈਮਰੇ ਨੂੰ ਕੈਮਰਾ ਕਹੀ ਜਾਂਦੇ ਹਾਂ। ਤੇ ਹੁਣ ਗਾਹਾਂ ਮੁੰਦੀ ਅੱਗੇ ਹੁੰਦੀ ਤੇ ਹੁਣ ਉਹਨੂੰ ਰਿੰਗ ਕਹਿਣ ਲੱਗ ਪਏ, ਤੇ ਉਹ ਪੁਰਾਣੀ ਭਾਸ਼ਾ ਹੈ ਜਿਹੜੀ ਭੁੱਲਦੀ ਜਾਂਦੀ ਆ।
ਉਹ ਆਪਾਂ ਪੁਰਾਣੀ ਜਿਹੜੇ ਠੇਠ ਪੰਜਾਬੀ ਦੇ ਸ਼ਬਦ ਸੀ ਉਹ ਆਪਾਂ ਹੁਣ ਛੱਡ ਚੁੱਕੇ ਹਾਂ, ਨਵਿਆਂ ਦਾ ਵਾਸਾ ਹੋ ਗਿਆ।
ਛੱਡ ਚੁੱਕੇ ਹਾਂ, ਬਿਲਕੁਲ।
ਤੇ ਲਾਲ ਸਿੰਘ ਚੀਮਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਪੰਜਾਬੀ ਮਾਂ ਬੋਲੀ ਤੇ ਪੰਜਾਬੀ ਸੱਭਿਆਚਾਰ ਵਿਰਸੇ ਤੇ ਹੋਰ ਧਾਰਮਿਕ ਟੌਪਿਕ ਤੇ ਤੁਹਾਡਾ ਗੱਲ ਕਰਨ ਲਈ, ਸਾਡੇ ਪ੍ਰੋਗਰਾਮ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ।
ਜੀ। Thank you ਤੁਹਾਡਾ ਇਨਵਾਈਟ ਕਰਨ ਲਈ, ਤੁਸੀਂ ਮੈਨੂੰ ਮੌਕਾ ਦਿੱਤਾ। ਤੇ ਆਪਣੇ ਨਾਲ ਸੰਦੀਪ ਜੀ ਜੁੜੇ ਹੋਏ ਆ, ਉਹਨਾਂ ਦਾ ਵੀ
ਹਾਂ ਬਿਲਕੁਲ, ਇਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ,
ਕਿਉਂਕਿ ਉਹ ਵੀ ਇੰਨੇ ਰੁੱਝੇ ਹੋਏ ਆ, ਉਹ ਹੋਰ ਬਹੁਤ ਸਾਰੇ ਕੰਮ ਆ ਉਹਨਾਂ ਦੇ, ਤੇ ਅੱਜ ਉਹਨਾਂ ਨੇ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ।
ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਤੇ ਆਪਣੇ ਨਾਲ ਹੈਪੀ ਹਰਪ੍ਰੀਤ ਜੀ, ਉਹ ਵੀ
ਹਾਂ, ਉਹ ਵੀ ਆਪਣੀ ਹੈਲਪ ਕਰ ਰਹੇ ਨੇ ਆਸੇ ਪਾਸੇ,
ਪੂਰਾ ਸਾਨੂੰ ਗੱਡੀ ਲੈ ਕੇ ਇੱਧਰ ਨੂੰ ਉੱਥੇ ਨੂੰ ਲੈ ਜਾਓ ਜਿੱਥੇ ਨੂੰ ਵੀ ਹੁੰਦਾ। ਸੋ ਇਹ ਸਾਰੇ ਸੱਜਣਾਂ ਦਾ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।